ਹਾਂ ਬਈ, ਕੌਣ ਆ ਰਿਹਾ ਹੈ? ਬਾਈ ਨੂੰ ਕਹਿ ਦਵਾਂ ਵੀ ਸਾਡੇ ਗੇਟ ਮੂਹਰੇ ਅਲਾਰਮ ਨਾ ਮਾਰੇ ਕਰ। ਹੈਂ? ਆ ਜਾ, ਆ ਜਾ ਬਾਈ, ਆ ਜਾ। ਇਹ ਬੰਦੇ ਤਾਂ ਪੱਟ ਲਏ ਇਹ। ਹੈਂ?
कोई बात नहीं।
ਸਾਨੂੰ ਫ੍ਰੀ ਕੱਪ ਦੇਣਾ ਪੈਣਾ ਇਹਨਾਂ ਨੂੰ। ਭਾਬੀ ਆ ਜਾ, ਆ ਜਾ।
ਹੈਂ, ਆਈਸਕ੍ਰੀਮ ਖਰਾਬ
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਪਹਿਲਾ ਕੱਪ ਇੱਧਰ ਦੇ ਦੇ ਯਾਰ ਇੱਕ।
ਲੈ ਦੇਖ ਲੈ,
ਆਹ ਬਈ ਜਿਹਦੀ ਕਿਸਮਤ ਚ ਆ।
ਇਹਦਾ ਦਿਓਰ ਪੱਕਾ ਖਾਣ ਲੱਗਿਆ।
ਹੈਂ? ਦੇਖੀ ਕਿਤੇ ਘਰ ਵਾਲੀ ਦਾ ਦੱਸ ਜੂ ਇਹ।
ਠੀਕ ਹੈ, ਹੋਰ ਨਾ ਬੋਲੇ, ਤੈਨੂੰ ਕਟਾਈ ਕਰ ਦਵੇ।
ਉਹੀ ਗੱਲ ਹੈ।
ਸਤਿ ਸ੍ਰੀ ਅਕਾਲ ਬੇਟੇ।
ਨਹੀਂ ਨਹੀਂ, ਮੈਂ ਨਹੀਂ ਕਰਦੀ, ਭਰਜਾਈ ਤਾਂ ਮਾਮਾ ਵਰਗੀ ਹੁੰਦੀ ਹੈ।
ਲੈ ਇੱਕ ਦੇ ਹੋਰ ਆ ਗਿਆ।
ਅਲਾ ਹੋਰ ਆ ਗਿਆ।
ਗਲਾਸ ਨੂੰ ਹੱਥ ਲਾਇਆ।
ਘੜਾ ਨਾ, ਘੜੇ ਨੂੰ ਹੱਥ ਲਾਇਆ, ਸਾਰਾ ਟੱਬਰ ਖਿਆਇਆ।
ਹਾਂ, ਉਹੀ ਗੱਲ ਹੋ ਗਈ।
ਹੈ ਵੀ ਹੈਗਾ ਖਾਲੀ ਉਹ ਹੈ।
हाँ जी।
ਲੈ ਡਰਾਮਾ ਇਹਦਾ ਖਤਮ ਹੈ ਭਾਬੀ।
ਉਹ ਆਈ ਆਪਣੇ ਜੋਗੀ ਹੀ ਆ ਬਸ।
ਉਹ ਹੈ ਤਾਂ ਖਤਮ ਹੀ ਹੈ।
ਇਹ ਤਾਂ ਪੀਪਾ ਜਿਹਾ ਖਤਮ ਕਰੀ ਬੈਠਾ, ਦੇਖ ਲੈ ਚਾਹੇ।
ਮੈਂ ਤਾਂ ਹੀ ਤੈਨੂੰ
ਹਾਂ
ਇਹ ਤਾਂ ਖਤਮ ਹੀ ਆ।
ਲੈ।
ਲੈ ਲੈ,
ਹਾਂ ਨਾ, ਉਹ ਸੱਚੀ ਗੱਲ ਹੈ, ਸਾਡਾ ਸਾਰ ਦੂ ਭਾਂਗਾ।
हाँ जी, हाँ जी।
ਮੈਨੂੰ ਤਾਂ ਬੈਤਰੀ ਆ ਤਾਂ ਤੂੰ ਥੋੜੀ ਜਿਹੀ ਲਾਈ ਆ।
हाँ।
ਆ ਵਿੱਚ ਤਾਂ ਤੂੰ ਦੂਜਾ ਖਾ ਲਈ।
नहीं नहीं, पूरे भर के मिले।
ਪਰ ਭਾਬੀ ਉਹ ਚਾਹ ਪਾਣੀ।
ਠੀਕ ਹੈ ਫਿਰ।
ਬਾਜੀ ਅੰਦਰ ਹਾਂ ਖਾ ਤੇ ਆਈਸਕ੍ਰੀਮ ਖਾ ਲਈ।
ਆ ਦੇਖ ਬਾਈ, ਵਜਨ ਨਹੀਂ ਹੈ, ਖਾਲੀ ਹੈ।
ਕਿਸਮਤ ਚ ਆ ਭਾਬੀ, ਇਹ ਕੋਈ ਕਿਸੇ ਦਾ ਖਿਲਾਇਆ ਵਾ ਖਾਂਦਾ ਨਹੀਂ, ਕਿਸਮਤ ਆਪਣੀ ਆਪਣੀ।
हाँ जी, समय पर बस सही बात, सही बात है।
ਮੰਨ ਗਿਆ ਤੂੰ? ਦੇਖ ਲੈ।
समय पर हम आ गए, उधर से आ गए, खा मिल गया जी।
ਉਹ ਪੰਮੂ,
कहीं आगे बढ़ जाते कि थोड़े मिलता जी, नहीं मिलता नहीं।
ਹਾਂ, ਸਹੀ ਗੱਲ ਆ। ਆਹ ਬੰਦੇ ਯਾਰ ਤੈਨੂੰ ਦੇਖ ਕੇ ਕੱਦੇ ਅੰਦਰ ਤੇ ਨਿਕਲੀ ਖੜੇ ਆ। ਹੈਂ, ਆੜੀ ਲੈ ਲੈ, ਆਇਆ ਲੈ ਲੈ। ਹਾਂ, ਖਾਣਾ ਕੱਪ ਜਾ ਉੱਥੇ ਆ ਦੇਖੀ ਕਿੱਕਲਾ ਲਾਲਾ ਘੇਰਦਾ, ਦਿਖਾਈ ਮੂੰਹ। ਹੈਂ,
ਪੰਮੂ ਖਾਣਾ ਹੈ?
ਲੈ ਬਾਈ ਧੰਨਵਾਦ ਤੇਰਾ, ਤਾਂ ਨਿਆਣੇ ਖੁਸ਼ ਕਰਤੇ ਯਾਰ। ਹੈ ਤਾਂ ਕੁਛ ਨਹੀਂ, ਚੱਲ ਆਈਟਮ।
नहीं, ऐसे तो आइटम ठीक है जी, ये तो टाइम नहीं लगता है बेचने में जी। ये बढ़िया होता है, ये बर्फ वाला नहीं होता जी।
ਅੱਛਾ
ਬਾਈ, ਇੱਕ ਦਿਨ ਚ ਇੱਕ ਕੱਪ ਲੱਗ ਜਾਂਦਾ, ਇੱਕ ਡਰਮ ਲੱਗਦਾ ਹੈ।
हाँ जी, रोज तो। हाँ जी, हाँ जी।
ਚਲ
इसमें तो कोई दिक्कत नहीं है जी।
ਠੀਕ ਆ। ਲੈ ਭਾਈ।
ਬਾਈ, ਇਹਦਾ ਕੀ ਨਾਮ ਹੁੰਦਾ?
चेरी जी।
ਚੈਰੀ ਕਹਿੰਦੇ ਨੂੰ, ਚੈਰੀ। ਲੈ।
जूस वगैरह में सब डालते हैं, मिलता है जी।
ਇੱਧਰ ਦੇਖ ਤਾਂ ਪੰਮੂ ਨੂੰ ਵੀ ਦੇ ਦੇ ਯਾਰ। ਹੈਂ, ਰਹਿ ਨਾ ਜਾਵੇ ਹੁਣ ਕੋਈ।
नहीं नहीं, रहेंगे नहीं जी, मिल जाएंगे, सबको मिल जाएंगे।
ਹੈਂ, ਬਣ ਜੂਗੇ ਪੰਜ।
हाँ जी, हाँ जी, लो अभी तो
ਮਾਲ ਜ਼ਿਆਦਾ।
ਅੱਛਾ ਠੀਕ ਆ।
माल ज़्यादा है ना जी। आ लो, आ लो, अपने हाथ में ਫੜੋ, वीडियो बनाओ।
ਲੈ ਫੜ ਭਾਈ, ਫੜੋ ਬਈ। ਹਾਂ, ਚੱਕੋ ਬਈ,
ले।
5-7 ਕੱਪ ਹੈ।
ਚੱਕੋ ਬਈ, ਦੋ ਬਈ ਆਪਣੀ ਮੰਮੀ ਨੂੰ ਇੱਕ। ਠੀਕ ਨੀ? ਲੈ ਬਾਈ, ਬਸ ਇੱਕੋ ਬਣਾਈ ਉਹਦਾ, ਮੈਂ ਨਹੀਂ ਖਾਣਾ ਵੀਰੇ।
ਲੈ, ਫੇਰ ਤੂੰ ਕਿਵੇਂ ਕਹਿੰਦਾ ਮੁੱਕ ਜੂਗਾ?
<laughs> अभी तो बहुत है जी।
ਹਾਂ, ਲੈ ਬਾਈ। ਹਾਂ ਬਈ, ਖੁਸ਼ ਆ ਕਿੰਨੇ?
ਬਹੁਤ।
ਨਾ ਇੱਧਰ ਦੇਖ, ਬਘਿਆੜ ਵਾਂਗੂ ਚੱਲ।
ਗੱਡੀ ਨਾ ਧੱਕਾ ਲਾ ਕੇ ਧੱਕਦੀ
ਹੈਂ, ਆਓ ਕਿਤੇ ਗੱਡੀ ਉਹ ਤੋਰ ਦੇਵੇ ਅੱਗੇ ਨੂੰ। ਹੈਂ,
ਖਾਣ ਦੇ ਚੱਕਰਾਂ 'ਚ।
ਹਾਂ, ਇਹ ਚੱਲ ਲੈ ਬਈ, ਕਿੰਨੇ ਬਣ ਗਏ ਵੀਰ?
बस 50 हो गए जी।
50। ਇੱਕ ਹੋਰ ਬਣਾ ਦੇ ਜਸ਼ਨ, ਗੁਰਿੰਦਰ ਨੂੰ ਫੜਾ ਕੇ ਆ ਉਧਰ ਲਾਗਪੁਰ ਜਾ।
एक मिनट जी, बना।
ਬਣਾ ਦੇ ਇੱਕ ਹੋਰ। ਲੋ ਬਾਈ, ਇੱਧਰ ਸਾਡੇ ਬੰਦਾ ਇੱਕ ਮਲਕੀਤ ਬਾਈ ਦਾ ਪੋਤਾ, ਉਹਦੀ ਬਾਤ ਜੀ ਸੁਣੀ ਤੀ ਹੈਂ। ਲੋ ਬਾਈ, ਲੈ ਬਾਈ, ਧੰਨਵਾਦ ਤੇਰਾ। ਆਈਟਮ ਤਾਂ ਕੋਈ ਮਹਿੰਗੀ ਨਹੀਂ।
सब न्याने को पता है जी।
ਹੈਂ, ਸਾਰੇ ਨਿਆਣਿਆਂ ਨੂੰ ਪਤਾ ਹੈ ਨਾ?
हाँ जी, हाँ जी, ये चीज़ है इसमें।
ਲੈ ਬਾਈ, ਇਹ ਲੈ ਜਸ਼ਨ, ਫੜਾ ਕੇ ਆ ਜਾ ਗੁਰਿੰਦਰ ਨੂੰ। ਲਓ ਵੀਰ, thank you ਤੇਰਾ, ਧੰਨਵਾਦ। ਚਲ ਉਹ ਦੇਖੋ ਬਾਈ।
सिक्के चल जाएगा जी 10 का।
ਮੈਨੂੰ ਨੋਟ ਦੇ ਦੇ, ਸਿੱਕੇ ਜੀ ਖੋ ਗਏ ਖਤਮ।
कोई बात।
ਲਓ ਬਾਈ, ਪਿੰਡ ਵਾਲੀ ਮੋਟਰ ਤੇ ਕਣਕ ਵਢਾਉਣ ਤੋਂ ਬਾਅਦ ਬਾਈ ਤੂੜੀ ਦਾ ਨੰਬਰ ਲੱਗ ਗਿਆ। ਆਪਣਾ ਪਿੰਡ ਦਾ ਹੀ ਹੈ ਬਾਈ ਵੀਰ ਜਿਹੜਾ ਤੂੜੀ ਬਣਾ ਰਿਹਾ, ਤੇ ਡਿਊਟੀ ਆਪਣੀ ਲੱਗੀ ਆ ਬਾਈ। ਟਰਾਲੀ ਭਰ ਚੁੱਕੀ ਆ, ਲੈ ਕੇ ਜਾਣ ਦੀ ਕੰਮ ਗਏ ਆ ਥੋੜਾ ਜਿਹਾ ਉਹ, ਨਹੀਂ ਤਾਂ ਆਪੇ ਲੈ ਕੇ ਜਾਈ ਜਾਂਦੇ ਆ। ਤੇ ਬਾਕੀ ਬਾਈ ਟਰਾਲੀ ਆ ਜੁੜ ਰਹੀ ਹੈ, ਆਹ ਦੇਖੋ, ਇਹ ਵੀ ਬਾਈ ਇੱਕ ਢੰਗ ਹੈ ਪਾਉਣ ਦਾ। ਤੇ ਬਾਈ 605 ਤੂੜੀ ਵਾਲੀ ਮਸ਼ੀਨ ਪਰ ਜੁੜਿਆ ਵਾ। ਇਹ ਆਹ ਟਰਾਲੀਆਂ ਬਾਈ ਇੱਕਣਾ ਹੌਲੀਆਂ ਬੰਦਾ ਚੱਕ ਹੀ ਪਾ ਲੈਂਦਾ। ਆਹ ਦੇਖੋ, ਚਲ ਲਾ ਕੇ ਹੀ ਪਾਤੀ ਬਾਈ ਨੇ। ਚਲੋ ਮਾੜੀ ਮੋਟੀ ਹੁੰਦੀ ਹੈ। ਲੋ ਸਟੈਂਡ ਵੀ ਚੱਕ ਹੋ ਗਿਆ। ਚਲ ਬਾਕੀ ਬਾਈ ਲਾਣ ਸੁੱਕੇ ਆ, ਮਾੜੀ ਮੋਟੀ ਕਿਤੇ ਉੱਚੀ ਚੱਲਦੀ ਆ। ਜਿੱਕਣਾ ਬਾਈ ਨੂੰ ਆ ਕਰੀ ਵੀ ਤੇ ਗੱਲ ਵਿੱਚ ਚੂਹਿਆਂ ਦੀਆਂ ਮਸਕੇਰਾਂ ਬਹੁਤ ਆ, ਤੇ ਉਸ ਕਰਕੇ। Thank you ਵੀਰੇ, thank you. ਪਹਿਲਾ ਬਾਈ ਦੇਖਿਆ ਮਸ਼ੀਨ ਵਾਲਾ ਜਿਹਨੇ ਪਾਣੀ ਪੁੱਛਿਆ। ਨਹੀਂ ਵਿਚਾਰੇ ਇਹਨਾਂ ਨੂੰ ਗਰਦੇ ਗੁਰਦੇ ਤੇ ਅਗਲੀ ਵਾਰੀ ਬਾਈ ਮੱਲਾ ਦੀ ਇਹਨਾਂ ਦੀ ਚਾਹ ਵੀ ਆ ਜਾਣੀ। ਚਲੋ ਪੁੱਛੂੰਗਾ ਉਹਨਾਂ ਦੇ ਘਰ ਜਾ ਕੇ ਵੀ ਜਿਨ੍ਹਾਂ ਦਾ ਟਰੈਕਟਰ ਲੈ ਕੇ ਆਇਆ। ਸੋ ਬਾਕੀ ਲਾਣਾ ਬਾਈ ਜਿਹੜੇ ਬਹੁਤ ਸੁੱਕੇ, ਮੈਂ ਗੱਲ ਕਰਦਾ ਤਾਂ ਵੀ ਕੱਲ ਦਾ ਦਿਨ ਵੀ ਕਾਫੀ ਲੱਗਿਆ। ਤੇ ਬਾਕੀ ਆ ਦੇਖੋ ਬਾਈ, ਚੂਹਿਆਂ ਜਾਂ ਮਸਕੇਰਾਂ ਇੱਕਣਾ ਦੀਆਂ ਵਿੱਚ। ਹੁਣ ਵੱਡੇ ਦੇ ਬਾਅਦ ਪਤਾ ਲੱਗਣਾ ਅਸਲੀ ਵੀ ਕਿੱਥੇ ਕਿੱਥੇ ਇਹਨਾਂ ਨੇ ਜਿਹੜਾ ਆਪਣਾ ਕੰਮ ਕਰਿਆ ਵਾ, ਤਾਂ ਵੀ ਘਰ ਬਣਾਏ ਵੇ ਤੇ ਕਾਫੀ ਜਗ੍ਹਾ ਦੀਆਂ ਜਿੱਕਣਾ। ਉਹ ਦੇਖੋ, ਇੱਥੇ ਵੀ ਮਸਕੇਰ ਤੀ ਬਾਈ, ਤਗੜੀ ਐਨ ਪੂਰੀ। ਬਹੁਤ ਇਸ ਵਾਰੀ ਗੌਰ ਰੱਖੀ ਆ ਅਸੀਂ ਚੂਹੇ ਦੀ। ਤੇ ਬਾਕੀ ਬਾਈ ਪਰਲੀ ਸਾਈਡ ਗੰਨਾ ਬੀਜ ਹੋਇਆ ਵਾ ਕਾਲੇ ਬਾਈ ਦਾ।
ਲੋ ਬਾਈ, ਪਹਿਲਾਂ ਬਾਈ ਆਰਾਮ ਲੱਗ ਗਿਆ ਕਰਨ। ਮੇਰੇ ਆਉਂਦੇ ਨੂੰ ਉਹ ਟਰਾਲੀ ਭਰ ਕੇ ਖੜੀ ਤੇ ਉਹ ਟਰਾਲੀ ਦੇ ਹੇਠਾਂ ਹੀ ਪਏ ਤੇ ਇਹ ਵਿਚਾਰੇ। ਚਲੋ ਬਾਕੀ ਬਾਈ ਸਾਰੀ ਦਿਹਾੜੀ ਕਰਦੇ ਚ ਕੰਮ ਕਰਨਾ ਹੁੰਦਾ, ਸੋ ਇਸ ਕਰਕੇ ਵੀ ਬੰਦੇ ਨੂੰ ਆਰਾਮ ਵੀ ਜ਼ਰੂਰੀ ਹੈ। ਲੈ ਬਾਈ, ਹੁਣ ਪੂਰਾ ਖੇਤ ਦਾ ਘੇਰਾ ਧਰ ਲਿਆ ਬਾਈ ਨੇ। ਪਹਿਲਾਂ ਇੱਧਰ ਚੱਲਦਾ ਤਾਂ ਲੱਗਿਆ ਚੱਲਣ। ਉਹ ਪਾਣੀ ਲੋ। ਚੱਲ।
Welcome to JTS. The Bluetooth device is ready to pair.
ਪਹਿਲਾਂ ਡੈਕ, ਫਿਰ ਕੰਮ ਬਾਅਦ ਚ ਬਾਈ। ਇਹ ਦੋ ਜਾਣੇ ਤਰੂੰਗੇ। ਇਹ ਆ ਲੋ, ਕਰਤਾ ਬਾਈ ਕਰਦਾ। ਇਹ ਕਿਆ ਸਿਸਟਮ ਆ ਬਈ, ਹੈਲਪਰ ਨੇ ਰੇਸ ਬੰਨੀ ਟਰੈਕਟਰ ਦੀ। ਲੋ ਬਾਈ, ਮੋੜਤਾ। ਪਤਾ ਨੀ ਬਾਈ ਬੰਦਾ ਸਿੱਖਦਾ ਹੈ ਮੈਨੂੰ ਲੱਗਦੀ ਹਲੇ ਵਿਚਾਰਾ। ਉਹ ਬਾਈ ਸਿੱਖਦਾ ਹਲੇ। ਮੈਂ ਰੇਸ ਤੂੰ ਬੰਨ ਕੇ ਦੇ ਕੇ ਆਇਆ?
ਉਹ ਇੱਥੇ ਗੇਟ ਲੱਗਿਆ ਨਾਲ ਦੇ ਬੰਦ ਤੇ ਕੋਈ ਨਹੀਂ ਚੱਲੀ ਜਾਂਦਾ।
ਅੱਛਾ, ਬੰਨ ਕੇ ਦੇਤਾ। ਬਾਈ ਸਿੱਖ ਰਿਹਾ ਹਲੇ।
ਮੈਂ ਹੀ ਸਿੱਖ ਰਿਹਾ ਜੀ।
ਅੱਛਾ, ਤੂੰ ਸਿੱਖ ਰਿਹਾ, ਰੇਸ ਤੂੰ ਬੰਨ ਕੇ ਦੇ ਕੇ ਆਇਆ।
ਆਪਾਂ ਨੂੰ ਵੀ ਹੋ ਗਿਆ ਕੰਮ ਕਰਦੇ ਨੂੰ ਕਾਫੀ।
ਠੀਕ ਆ, ਠੀਕ ਆ, ਠੀਕ ਆ। ਲੋ ਬਾਈ ਕਹਿੰਦਾ ਮੈਨੂੰ ਵੀ ਪਤਾ ਲੱਗ ਜੂਗਾ ਕਰਦਾ। ਬਹੁਤ ਆ ਗਿਆ ਬਾਈ। ਚਲੋ ਬਾਈ, ਆ ਜਾ ਜੜਾ ਦੇ ਟਰਾਲੀ ਵੀਰ। ਲੋ ਬਾਈ, ਆਪਾਂ ਨੇ ਹੁਣ ਟਰਾਲੀ ਜੋੜ ਕੇ ਉਹਨਾਂ ਕੋਲ ਪੁੱਜਦੀ ਕਰਦੀ ਹੈ। ਲੋ ਬਾਈ, ਉਹ ਟਰਾਲੀ ਭਰ ਕੇ ਖੜ ਗਈ ਇੱਕ, ਕੰਮ ਖਤਮ ਹੋ ਗਿਆ ਤੇ ਇੱਧਰ ਹੁਣ ਕੰਮ ਸ਼ੁਰੂ। ਬਾਈ ਨੂੰ ਮਿਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਇੱਧਰ ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਕਰ ਦੂੰਗਾ ਸਾਡੇ ਖੇਤ ਸਾਫ਼।
ਕਰ ਦੂੰਗਾ ਹੀ ਕਰ ਦੂੰ।
ਕਰਤੇ ਬਸ ਤੁਸੀਂ ਜਾਂ ਘਰੋਂ ਸੌਂ ਜਾਓ, ਸਰਾਣਾ ਬਾਹਰ ਰੱਖ ਕੇ ਆਪਣੀ ਨਾ।
ਤੁਸੀਂ ਸੌ ਜਾ, ਤੁਸੀਂ ਕਹਤੇ ਦੁਪਹਿਰਾ ਬੁੱਧ ਦਿਖਾਇਆ, ਸਾਡੀ ਟੈਨਸ਼ਨ ਹੁਣ।
ਹਾਂ, ਸੌਂ ਜਾਓ ਚੁੱਪ ਕਰਕੇ ਬਸ।
ਹਾਂ
ਹਾਂ
ਬਾਈਕ ਟਰਾਲੀ ਬਣਾਉਣੀ ਮੈਂ ਆਪਣੇ ਕਿੰਨੀ ਤੇ ਆ ਪੱਲਰ ਲਿਆਂਦੇ ਨੇ, ਉਤਾਰ ਲੈਣੀ ਹੈ।
ਅੱਛਾ, ਹੂੰ,
ਬਾਕੀ ਜਿੰਨੀਆਂ ਬਣ ਗਈਆਂ ਦਲਵੀਰ ਨੂੰ ਭੇਜੀ ਜਾਣੇ ਸਪਲਾਈ।
ਅੱਛਾ,
ਵੀ ਕਿੰਨਾ ਟਾਈਮ ਹੋ ਗਿਆ?
ਹਾਂ, ਟਾਈਮ 2:45।
2:45 ਹੋ ਗਏ, 3:30 ਵਜੇ ਤੇ ਬਸ ਦਲਵੀਰ ਕਿੰਨੀ ਹੋਈ ਸ਼ਾਮ ਤੱਕ ਅਸੀਂ।
ਹੂੰ, ਠੀਕ ਹੈ।
ਹਾਂ,
ਤੂੜੀ ਉਹ ਤੂੜੀ।
ਤੂੜੀ ਤੂੜੀ ਕਰ ਦੇਣੀ ਆ ਪਹਿਲਾਂ ਆਪਣੇ। ਮੈਂ ਕਹਿੰਦਾ ਤਿੰਨ ਟਰਾਲੇ ਸਾਡੇ ਬਣ ਜਾਣੇ ਉਰੇ, ਤਿੰਨ ਤੇ ਵੀ ਵੱਧ ਬਣ ਜਾਣੀ ਇਹਦਾ।
ਹਾਂ ਇੱਕ
ਜਾਓ
ਚਲੋ ਦੇਖਦੇ ਆ ਉਹ
ਹਾਂ, ਫੇਰ ਉਹਦੇ ਬਾਅਦ ਇਹਦੇ ਲਾ ਦੇਣੇ ਦਲਵੀਰ ਦੇ ਹੀ।
ਜਾਓ ਦਲਵੀਰ। ਹੂੰ,
ਅੱਜ ਵਿਹਲਾ ਕਰ ਦੇਣਾ ਤਾਂ ਵੈਸੇ ਆਹ ਥੋੜੀ ਲੇਬਰ ਦਾ ਚੱਕਰ ਪਿਆ ਵਾ।
ਹੁਣ ਨਾ ਬਾਈ ਜਿਹਦੇ ਪਾਉਨੇ ਆ।
ਟਰਾਲੀਆਂ ਤਾਂ ਅਸੀਂ ਤੇਰੀਆਂ ਚਾਰੇ ਕਰ ਦਿੰਦੇ ਆ, ਸਾਡਾ ਪਲਾਟ ਖੜਾ ਹਲੇ।
ਹਜੇ ਉਹ ਖੜਾ
ਕੋਈ ਨਹੀਂ, ਵੱਢ ਹੋ ਜਾਣੇ ਵੀ
ਹੈਂ?
ਵੱਟ ਹੋ ਜਾਣਾ, ਕਹਿੰਦਾ ਵੀ ਕਿਆ ਪਤਾ ਕੁਛ ਨਹੀਂ ਹੈਗਾ, ਕਿਆ ਪਤਾ ਮਸ਼ੀਨ ਆ ਜਾਵੇ। ਹੈ ਤਾਂ ਹਰਾ ਸੱਚੇ ਸੁੱਕਾ ਵਢਾਉਣਾ ਹੁਣ।
ਹਾਂ, ਨਹੀਂ ਨਹੀਂ, ਹਲੇ ਨਹੀਂ
ਮਾਸੜ
ਹਾਂ
ਬਣਾਉਣਾ।
ਕਿਤੇ ਦਾਣੇ ਬਾਅਦ ਚ ਜਾਵੇ, ਤੂੜੀ ਪਹਿਲਾਂ ਕਰ ਜਾਵੇ।
ਹਾਂ, ਮੈਂ ਉਹੀ ਕਹਿੰਦਾ ਮਸ਼ੀਨ ਆਉਣੇ ਵਾਲੀ ਹੈ, ਦੇਖ ਲਓ।
ਹੂੰ, ਇਹ ਵੀ ਗੱਲ। ਨਹੀਂ ਨਹੀਂ,
ਹੈ ਨਾ ਬਣਾਉਣੀ ਨਾ ਅੱਜ?
ਹਾਲੇ ਦਾਣੇ ਹਰੇ ਜਿਹੇ ਲੱਗਦੇ ਆ।
ਅੱਛਾ, ਫਿਰ ਪਕਾ ਲਓ।
ਹੂੰ,
ਦੇਖ ਲਾ, ਟਰਾਲਾ ਖਾਲੀ ਹੋਈ ਆਉਂਦਾ।
ਹਾਂ,
ਲੈ ਫਿਰ ਦੇ ਟਰਾਲਾ, ਜਾ ਜਾ।
ਚੱਲ ਚੱਲ ਵੱਢ ਤੂੰ।
ਆ ਗਿਆ ਟਰਾਲਾ।
ਬਸ ਠੀਕ ਹੈ।
ਹਾਂ
ਚੱਲ ਗੈਸ ਬਣ ਗਈ ਫੇਰ ਤੂੜੀ।
ਹੈਂ,
ਬਸ ਪੰਜ ਟਰਾਲੀਆਂ ਜਾਉਂਗੇ ਫਿਰ ਉਹਦੇ ਹੁਣ
ਹਾਂ
ਠੀਕ ਹੈ, ਚੱਲ।
ਵੀ ਬਾਈ ਤੂੜੀ ਦਾ ਇਹੋ ਜਿਹਾ ਹੁਣ ਹਾਲ ਹੋਇਆ ਵਾ, ਜਿਹਨੂੰ ਕਹਿੰਦੇ ਅਗਲਾ ਕਹਿੰਦਾ ਸੀਖੇ ਲਾ ਦੇਣੀ ਹੈ।
ਹਾਂ
ਹੂੰ
ਸੀਖ ਨਾਲ ਤਾਂ ਫਿਰ ਅਗਲਾ ਕਹਿੰਦਾ ਯਾਰ ਜੇ ਕਿਤੋਂ ਬਣਾ ਹੀ ਲਵੇ ਚੰਗਾ।
ਚੰਗਾ
ਹੂੰ,
ਹੁਣ ਆ ਵਧੀਆ Sarbjit, ਇਹਨੂੰ ਤਾਂ ਲੋੜ ਨਹੀਂ ਹੈਗੀ, ਉਹ ਬਣਾ ਲੇਗੇ। ਹੁਣ ਆ ਜਾਨ ਮਾਹਰ ਕਹਿੰਦਾ ਮੈਂ ਬਣਾਉਣੀ ਨਹੀਂ ਹੈਗੀ। ਮੈਂ ਕਿਹਾ ਚੱਲ ਦਲਵੀਰ ਨੂੰ, ਇਹ ਕਹਿੰਦਾ ਆਉਣ ਦੇ ਫਿਰ।
ਸਹੀ ਗੱਲ ਆ।
ਨਹੀਂ ਠੀਕ ਹੈ,
ਠੀਕ ਆ, ਆਪਣੀ ਸਰ ਜਾਣਾ। ਮੇਰਾ 10 ਟਰਾਲੀਆਂ ਹੋਣੀਆਂ ਮੇਰੇ ਕੋਲ ਸਾਰੀਆਂ, ਮੈਂ ਵਿੱਚੇ ਮੇਰੀ ਹਾਂ ਦੇਖ ਲਾ ਮਾਸੜ, ਮੈਂ ਉਹੀ ਤੈਨੂੰ ਦੱਸਦਾ ਵੀ ਕਿਹੋ ਜਿਹਾ ਟਾਈਮ ਆ ਗਿਆ।
ਸਰ ਜਾਣਾ ਨਹੀਂ ਆਹ ਜਾਂਗਾ ਜਾਂ ਮਿਲਦਾ ਨਹੀਂ ਹੁੰਦਾ ਹੈਗਾ। ਮੈਂ ਇਹਨੂੰ ਕਈ ਵਾਰ Sarbjit ਨੂੰ ਪੁੱਛਿਆ, ਮੈਨੂੰ ਵੀ ਹੁੰਦਾ ਵੀ ਚਲ ਉੱਥੇ ਵਾਲੀ ਮੈਂ ਭੇਜ ਦਿੰਦਾ ਤਾਂ ਵੀ ਮਸ਼ੀਨ ਵਾਲੀ ਡੰਗਰ ਖਾਂਦੇ ਵਧੀਆ ਹਾਂ, ਥ੍ਰੈਸ਼ਰ ਵਾਲੀ ਊਂ ਤਾਂ ਡੰਗਰਾਂ ਕੋਲ ਤਾਂ ਹੈਗੀ ਅੜਦੀ, ਪਰ ਸਾਨੂੰ ਆਹ ਤਾਂ ਇੱਕ ਅੱਧਾ ਡੰਗਰ ਰੱਖਣਾ ਸੀ, ਚੱਜ ਕੇ ਖੜਾਉਂਦੇ ਆ।
ਹੂੰ ਹੂੰ ਹਾਂ ਹਾਂ ਹੂੰ
ਜੇ ਤਾਂ ਹੁਣ ਜ਼ਿਆਦਾ ਕੱਟਦਾ ਵਾ ਫਿਰ ਤਾਂ ਜਿੱਕਣਾ ਮਰਜ਼ੀ ਹੋਵੇ ਅਗਲਾ ਖਾਈ ਜਾਂਦਾ।
ਹੂੰ ਹੂੰ
ਵੀ ਜਦ ਮਿਲਦੀ ਨਹੀਂ ਮੈਂ ਹੈ ਖੱਤੀਆਂ ਖੁੱਤੀਆਂ ਦੀ ਬਣਾਉਂਦਾ ਹੁੰਦਾ, ਇਹਨਾਂ ਦੇ ਪੈਸੇ ਦੇ ਦੇਣੇ ਨਿੱਤਰ ਵਾਲੇ ਦੇ, ਚੱਲ ਬਣਾ ਲੈਣੀ।
ਹਾਂ ਬਣਾ ਲੈਣੀ
ਆ ਅੱਜ ਦੇਖ ਲੈ ਕਿਹੜਾ ਹਾਲ ਆਇਆ ਵਾ।
ਉਹੀ ਤਾਂ ਦੇਖ ਲੈ।
ਟਾਈਮ ਟਾਈਮ ਦੀ ਗੱਲ ਆ।
ਭਰ ਲਿਆ ਹੁਣ ਅਸੀਂ ਇੱਕ ਵਾਰ ਆਪਣਾ ਪੂਰਾ, ਮੈਂ ਭਰ ਲਿਆ ਇੱਕ ਟਰਾਲੀ, 20 ਕੁ ਪੰਡਾ ਬੰਨ ਕੇ ਰੱਖ ਦੇਣੀ ਆ ਬਾਹਰ, ਲੰਘ ਜਾਣਾ ਟਾਈਮ।
ਚਲੋ, ਟਾਈਮ ਟਾਈਮ ਦੀ ਗੱਲ ਆ,
ਹੋਰ ਹੋਰ
ਹੁਣ ਤਿੰਨ ਡੰਗਰ ਹੈ, ਇੱਕ ਝੋਟੀ, ਇੱਕ ਮੈਂਸ ਹੈ, ਇੱਕ ਕੱਟਾ ਹੈ।
ਹੂੰ
ਇਹ ਤਿੰਨੇ ਵੇਚ ਕੇ ਇੱਕ ਗਾਇ ਲੈਣੀ। ਹੁਣ ਇੱਕ ਗਾਇ ਕਿੰਨੀ ਗਾ ਲੂਗੀ, ਉਹ ਬਚਣੀ ਇੱਕ ਗਾਇ ਨੂੰ ਫਿਰ ਤੇ ਲੇੜੇ ਨੂੰ ਵੀ ਇੱਕਣਾ।
ਉਹੀ ਗੱਲ ਆ। ਚਲੋ।
ਹੁਣ ਲੇਬਰ ਕਰਕੇ ਥੋੜਾ ਜਿਹਾ ਮਾਰ ਖਾਂਦੇ, ਜਿੱਥੇ ਪਾਉਂਦੇ ਉੱਥੇ ਥੋੜੀ ਤੰਗੀ ਹੈ
ਇੱਕ ਸਾਲ ਮੈਂ ਮਾਸੜ ਤੇ ਤੂੜੀ ਲੈ ਗਿਆ। ਮਾਸੜ ਕਹਿੰਦਾ ਇੱਧਰ ਇੱਧਰ ਹੀ ਚੱਕ ਲਾ ਭਾਈ, ਮੈਂ ਚੱਕਣ ਲੱਗ ਗਿਆ। ਜਾਂ ਮੈਂ ਬਾੜ ਜੀ ਮਾਰੀ ਐਨ ਤਹਿ ਦਾ ਪਤਾ ਲੱਗੇ ਵੀ ਆਹ ਵੀ 1 ਸਾਲ ਦੀ ਪਈ ਆ, 2 ਸਾਲ ਦੀ ਪਈ ਆ।
ਯਾਰ।
ਹੂੰ,
ਉਹ ਮੈਂ ਉਹੀ ਕਹਿੰਦਾ ਵੀ ਇੱਕ ਸਾਈਡ ਨਿਕਲ, ਇੱਕ ਪਾਸੇ ਨਵੀਂ ਪਾ ਲੈਂਦੇ, ਇੱਕ ਪਾਸੇ ਪੁਰਾਣੀ, ਇੱਕ ਨਾ ਹੋਈ ਜਾਂਦੀ ਸੀ, ਨਹੀਂ ਤਾਂ ਫਿਰ ਇੱਕ ਖਰਾਬ ਰਹਿੰਦੀ ਸੀ।
ਆ ਖਰਾਬ।
ਸਮਝਿਆ? ਫਿਰ ਤੈਨੂੰ ਭਾਈ ਚੀਜ਼ ਪਤਾ ਖਰਾਬ ਹੋਣਾ, ਪੱਲੜ ਆ ਬਣਾਏ ਵੇ।
ਸਹੀ ਗੱਲ ਆ।
ਇਹਨੇ ਤੈਅ ਲਾ ਕੇ ਰੱਖਦਾ, ਲੈ ਲਾ ਪਾਟੇ ਪਏ ਆ, ਬੋਦੇ ਹੋ ਕੇ ਅੰਦਰ ਪਈ ਬੋਦੇ ਹੋਏ ਵੇ, ਤੈਹਾਂ ਲੱਗੀਆਂ ਵੇ ਉੱਕਣੇ।
ਹੂੰ। ਹਾਂ, ਹਰੇਕ ਚੀਜ਼ ਦੀ।
ਪਿਛਲੇ ਸਾਲ ਬਣਾਇਆ ਫੀਡ ਦੇ ਥੱਲੇ ਤਾਂ ਬਣਾਇਆ, ਨਾਲੇ ਤਕੜੇ ਤੇ ਇਹ ਐਗਦੀ ਚੱਕਣ ਲੱਗਿਆ ਜਿਹੜਾ ਕਾਗਜ਼ ਪਾੜਦਾ ਐਂ ਤੇ ਪਾਟੇ।
ਉਹ ਮਾਸੜ ਫੀਡ ਦੇ ਵੇਰਕੇ ਵਾਲਿਆਂ ਦੇ ਬੁੱਧੇ ਆ ਜਮੀ।
ਵੇਰਕੇ ਵਾਲੇ ਨਹੀਂ ਹੈਗੇ ਉਹ ਤੇ ਸੁੱਚੇ ਦੇ ਲਿਆਉਂਦਾ ਮੈਂ ਗੰਗਾ ਸਾਗਰ ਵਾਲੇ ਤੋਂ
ਅੱਛਾ, ਮੁਸਕਾਨ।
ਅਤੁੱਲ ਅਤੁੱਲ ਗੰਗਾ ਸਾਗਰ
ਮੁਸਕਾਨ ਤਕੜੀ ਆ। ਚਬਾਰੇ 'ਚ ਪਏ ਆ, ਚਬਾਰੇ 'ਚ ਧੁੱਪਾਂ ਦੀ ਹੁਣ ਜਾ ਕੇ ਦੇਖ ਲੈ, ਦਰਵਾਜ਼ਾ ਅੜਿਆ ਵਾ, ਸੇਕ ਮਾਰਦਾ। ਇਹ ਚੀਜ਼ ਹੀ ਬੋਦੀ ਹੁੰਦੀ ਫਿਰ ਕਾਗਜ਼
ਬੋਧੀ ਹੁੰਦੀ ਆ।
ਰਬੜੇ ਆ ਇਹ
ਵਾਂਗਣ ਪਾਟੇ ਆ ਇਹ।
ਹਾਂ,
ਬਾਈ। ਹੁਣ ਚੱਲ ਪੂਗੀ ਮਸ਼ੀਨ? ਉਹ ਖੜੀ ਹੈ।
ਚੱਲੂਗੀ ਹੁਣ ਮਸ਼ੀਨ ਤਾਂ, ਟਰਾਲੀ ਤਾਂ ਆਵੇ, ਟਰਾਲੀ ਕਿਹੜੇ ਚੱਲਣੀ ਹੈ, ਮਸ਼ੀਨ ਤੇ ਚੱਲਦੀ ਹੈ।
ਹੋ ਗਈ ਖਾਲੀ ਬਾਈ।
ਚਲੋ ਬਾਈ, ਲੱਗ ਜਾਣੇ ਹਲੇ, ਡਰਾਈਵਰ ਕਹਿੰਦਾ 5-7 ਮਿੰਟ।